ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਨੇਡਾ ਤੋਂ ਇੱਕ ਭੈਣ ਨੇ ਕੱਲ੍ਹ ਫੋਨ ਕਰਕੇ ਖਾਲਿਸਤਾਨੀਆਂ ਦੀ ਇੱਕ ਮੈਨੂੰ ਕਰਤੂਤ ਦੱਸੀ ਅਤੇ ਉਹ ਭੈਣ ਦੇ ਮੁਤਾਬਕ ਮੈਂ ਤੁਹਾਡੇ ਨਾਲ ਉਹਦੀਆਂ ਗੱਲਾਂ ਬਾਤਾਂ ਸ਼ੇਅਰ ਕਰ ਰਿਹਾ। ਜਿਹੜੇ ਖਾਲਿਸਤਾਨੀ ਗੋਲ ਦਸਤਾਰਾਂ ਬੰਨ੍ਹਦੇ ਨੇ, ਉੱਪਰ ਦੀ ਸ੍ਰੀ ਸਾਹਿਬ ਪਾਉਂਦੇ ਆ, ਹੱਥ ਵਿੱਚ ਕਿਰਪਾਨ ਫੜੀ ਹੁੰਦੀ ਹੈ, ਗਿੱਟਿਆਂ ਤੱਕ ਚੋਲਾ ਪਾਇਆ ਹੁੰਦਾ ਅਤੇ ਉੱਪਰ ਸਿਰ ਦੇ ਉੱਪਰ ਜਾਣੀ ਕਿ ਦਸਤਾਰ ਦੇ ਵਿੱਚ ਖੰਡਾ ਲਾਇਆ ਹੁੰਦਾ। ਅਤੇ ਉਹਨਾਂ ਦੇ ਘਰਾਂ ਵਿੱਚ ਕੀ ਚੱਲ ਰਿਹਾ, ਉਹਨਾਂ ਦੇ ਪਰਿਵਾਰ ਵਿੱਚ ਕੀ ਚੱਲ ਰਿਹਾ, ਇਹਦੇ ਬਾਰੇ ਗੱਲ ਕਰਨੀ ਹੈ। ਉਹ ਭੈਣ ਮੈਨੂੰ ਕਹਿੰਦੀ ਇਹ ਇਹੋ ਜਿਹੇ ਹਰਾਮਖੋਰ ਨੇ, ਕਹਿੰਦੀ ਜੇ ਕਿਤੇ ਸਮਾਗਮ ਦੇ ਵਿੱਚ ਕੋਈ ਪ੍ਰਸ਼ਾਦਾ ਛਕ ਰਿਹਾ, ਇਹਨਾਂ ਦੇ ਭਾਂਡੇ ਦੇ ਨਾਲ ਕਿਸੇ ਦਾ ਹੱਥ ਲੱਗ ਗਿਆ, ਕਹਿੰਦੀ ਇਹ ਉੱਥੇ ਭਾਂਡਾ ਰੱਖ ਦਿੰਦੇ ਨੇ, ਦੁਬਾਰਾ ਭਾਂਡਾ ਚੱਕਣਗੇ ਹੋਰ। ਜਾਣੀ ਕਿ ਇਹ ਇੰਨਾ ਆਪਣੇ ਆਪ ਨੂੰ ਸੁੱਚਮ ਦੇ ਵਿੱਚ ਰੱਖਣ ਦੀ ਕੋਸ਼ਿਸ਼ ਕਰਦੇ ਆ। ਕਹਿੰਦੇ ਇੰਨਾ ਪਖੰਡ ਇਹਨਾਂ ਕੋਲੇ। ਫਿਰ ਕਹਿੰਦੇ ਜੇ ਤੁਸੀਂ ਇਹਨਾਂ ਦੇ ਪਰਿਵਾਰਾਂ ਦੀ ਗੱਲ ਕਰੋਗੇ, ਕਹਿੰਦੇ ਇਹਨਾਂ ਦੀਆਂ ਘਰ ਵਾਲੀਆਂ ਜਿਵੇਂ ਨੀਰੂ ਬਾਜਵਾ ਬਿਊਟੀ ਪਾਰਲਰ ਵਿੱਚ ਤਿਆਰ ਹੋ ਕੇ ਆਪਣੇ ਸ਼ੂਟ ਲਈ ਜਾਣੀ ਕਿ ਸ਼ੂਟਿੰਗ ਲਈ ਜਾਂਦੀ ਹੈ ਨਾ, ਉੱਦਾਂ ਇਹਨਾਂ ਦੇ ਘਰ ਵਾਲੀਆਂ ਕਹਿੰਦੀਆਂ ਸਮਾਗਮਾਂ 'ਤੇ ਜਾਂਦੀਆਂ ਨੇ। ਸੁਰਖੀ ਬਿੰਦੀ ਲਾਈ ਹੁੰਦੀ ਹੈ, ਬਿਊਟੀ ਪਾਰਲਰ ਤੋਂ ਤਿਆਰ ਹੋ ਕੇ ਜਾਂਦੀਆਂ ਨੇ। ਅੱਛਾ, ਇਹਨੂੰ ਪੰਜਾਬੀ ਵਿੱਚ ਨਾ ਟੱਚਨ ਹੋ ਕੇ ਜਾਣਾ ਇਹ ਕਿਹਾ ਜਾਂਦਾ ਹੈ। ਜਾਣੀ ਕਿ ਉਹ ਕਹਿੰਦੀ ਪਹਿਰਾਵਾ ਇਹੋ ਜਿਹਾ ਹੁੰਦਾ, ਸ਼ਰਾਰੇ ਪਾਏ ਹੁੰਦੇ ਆ, ਕੱਪੜੇ ਇਹੋ ਜਿਹੇ ਪਾਏ ਹੁੰਦੇ ਆ, ਦੇਖ ਕੇ ਕਹਿੰਦੀ ਸ਼ਰਮ ਆਉਂਦੀ ਹੈ। ਉਹ ਬੀਬੀ ਮੈਨੂੰ ਕਹਿੰਦੀ ਕਈ ਵਾਰ ਤਾਂ ਮੈਨੂੰ ਇੱਦਾਂ ਲੱਗਦਾ ਵੀ ਇਹਨਾਂ ਦੇ ਕਕਾਰ ਕੋਈ ਪਾਇਆ ਹੀ ਨਹੀਂ ਹੋਣਾ। ਹੁਣ ਤੁਸੀਂ ਸਮਝ ਗਏ ਹੋਵੋਗੇ ਜਿਹੜੇ ਕਹਿੰਦੇ ਨੇ ਸਿੱਖ ਦੇ ਲਈ ਪੰਜ ਕੱਕੇ ਜਾਣੀ ਕਿ ਪੰਜ ਕਕਾਰ ਹੋਣੇ ਜ਼ਰੂਰੀ ਹੈ। ਉਹ ਬੀਬੀ ਕਹਿੰਦੀ ਕਈ ਵਾਰੀ ਮੈਂ ਜਦੋਂ ਨਜ਼ਰ ਮਾਰਦੀ ਹਾਂ ਨਾ ਕੱਪੜਿਆਂ ਵੱਲ, ਕਹਿੰਦੀ ਮੈਨੂੰ ਇੱਦਾਂ ਲੱਗਦਾ ਵੀ ਇਹਨਾਂ ਦੇ ਕਕਾਰ ਪੂਰੇ ਹੈ ਨਹੀਂ। ਉਹਦੇ ਕਹਿਣ ਦੀ ਗੱਲ ਹੈ। ਅਤੇ ਇਹ ਹਰਾਮਖੋਰ ਜਿਹੜੇ ਖਾਲਿਸਤਾਨੀ ਨੇ ਅਤੇ ਹੋਰਾਂ ਨੂੰ ਦੇਣਗੇ ਮੱਤਾਂ, ਕਿਸੇ ਦੇ ਕੜਾ ਨਾ ਪਾਇਆ ਹੋਵੇ ਉਹਨੂੰ ਕਹਿਣਗੇ ਤੇਰੇ ਹੱਥੋਂ ਪਾਣੀ ਨਹੀਂ ਪੀਣਾ, ਅਤੇ ਜੇ ਕਿਸੇ ਨੇ ਦਾੜ੍ਹੀ ਦੇ ਵਾਲ ਕੱਟੇ ਹੋਣਗੇ ਉਹਨੂੰ ਕਹਿਣਗੇ ਤੂੰ ਤਾਂ ਬਜਰ ਕਰੈਤੀ ਆ, ਤੇਰੇ ਹੱਥੋਂ ਪਾਣੀ ਨਹੀਂ ਪੀਣਾ। ਜਾਣੀ ਕਿ ਇੰਨਾ ਪਖੰਡ ਕਰਦੇ ਨੇ, ਟੂਟੀਆਂ ਮਾਂਜਣਗੇ ਲੋਕਾਂ ਦੇ ਸਾਹਮਣੇ ਖੜ੍ਹ ਕੇ, ਬੜਾ ਪਖੰਡ ਕਰਦੇ ਆ। ਪਰ ਉਹ ਬੀਬੀ ਕਹਿੰਦੀ ਜਦੋਂ ਇਹਨਾਂ ਦੇ ਘਰ ਵਾਲੀਆਂ ਵੱਲ ਤੁਸੀਂ ਦੇਖੋਗੇ ਨਾ, ਕਹਿੰਦੀ ਐਂ ਲੱਗਦਾ ਵੀ ਜਿਵੇਂ ਕੋਈ ਆ ਜਿਹੜੀਆਂ ਡਾਂਸਰਾਂ ਨੱਚਣ ਵਾਲੀਆਂ ਹੁੰਦੀਆਂ ਨੇ, ਇੱਦਾਂ ਦਾ ਇਹਨਾਂ ਦਾ ਕਹਿੰਦੀ ਮੂੰਹ ਮੁਹਾਂਦਰਾ ਬਣਿਆ ਹੁੰਦਾ। ਜਾਣੀ ਕਿ ਕੋਈ ਸਿੱਖੀ ਵਾਲੀ ਜਾਂ ਸਿੱਖੀ ਪਹਿਰਾਵੇ ਵਾਲੀ ਇਹਨਾਂ ਦੇ ਘਰਾਂ ਵਿੱਚ ਗੱਲਬਾਤ ਬਿਲਕੁਲ ਨਹੀਂ ਹੈਗੀ। ਅਤੇ ਜਿਹੜੇ ਹਰਾਮਖੋਰ ਹਰ ਵਕਤ ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ ਕਰਦੇ ਆ, ਅਤੇ ਆਪਣੇ ਪਰਿਵਾਰਾਂ ਵਿੱਚ ਕਹਿੰਦੀ ਇਹਨਾਂ ਦੇ ਗੰਦ ਪਿਆ ਹੋਇਆ ਪੂਰਾ।
ਅੱਛਾ, ਮੈਂ ਨਾ ਜਦੋਂ ਇਹੋ ਜਿਹੀ ਗੱਲਬਾਤ ਕੋਈ ਕਰਦਾ, ਉਦੋਂ ਕਈ ਵਾਰੀ ਇੱਦਾਂ ਲੱਗਦਾ ਵੀ ਯਾਰ ਵਾਕਈ ਇਹ ਜੋ ਮੈਨੂੰ ਦੱਸ ਰਿਹਾ ਸੱਚ ਹੋਊਗਾ। ਅਤੇ ਉਹ ਬੀਬੀ ਕਹਿੰਦੀ ਜੇ ਤੁਹਾਨੂੰ ਕਿਤੇ ਸ਼ੱਕ ਪਵੇ ਨਾ ਕਿ ਇਹ ਝੂਠ ਹੈ, ਕਹਿੰਦੀ ਮੈਂ ਕਿਤੇ ਵੀਡੀਓ ਕਾਲ ਕਰਕੇ ਤੁਹਾਨੂੰ ਇਹਨੇ ਕਰਤੂਤਾਂ ਦਿਖਾਊਂ ਵੀ ਆਪ ਇਹ ਕਿੱਦਾਂ ਚੋਲਾ ਪਾ ਕੇ ਸ੍ਰੀ ਸਾਹਿਬ ਕੋਲ ਫੜੀ ਹੁੰਦੀ ਹੈ, ਗਲ 'ਚ ਹਜੂਰੀਆ ਪਾਇਆ ਹੁੰਦਾ, ਇੱਦਾਂ ਜਾਣਗੇ। ਘਰ ਵਾਲੀ ਕਹਿੰਦੇ ਨਾਲ ਜਿਵੇਂ ਨੀਰੂ ਬਾਜਵਾ ਹੁੰਦੀ ਹੈ, ਇੱਦਾਂ ਤਿਆਰ ਕਰਕੇ ਸ਼ਿੰਗਾਰ ਕੇ ਲੈ ਕੇ ਜਾਂਦੇ ਆ। ਜਾਣੀ ਕਿ ਆਹ ਕਰਤੂਤ ਹੈ ਇਹਨਾਂ ਦੀ। ਅੱਛਾ, ਜਦੋਂ ਮੈਨੂੰ ਨਾ ਕਕਾਰਾਂ ਦੀ ਗੱਲ ਦੱਸੀ ਕਿ ਮੈਨੂੰ ਸ਼ੱਕ ਪੈਂਦਾ ਜਦੋਂ ਕੱਪੜੇ ਇਹੋ ਜਿਹੇ ਪਏ ਹੁੰਦੇ ਵੀ ਉਹ ਕਕਾਰ ਪੂਰੇ ਨਹੀਂ ਹੋਣਗੇ, ਉਦੋਂ ਕਛਹਿਰਾ ਵਗੈਰਾ ਦੀ ਗੱਲ ਉਹ ਬੀਬੀ ਨੇ ਜਾਣੀ ਕਿ ਕੋਸ਼ਿਸ਼ ਕੀਤੀ ਹੈ ਕਹਿਣ ਦੀ। ਕੁਝ ਇਹੋ ਜਿਹੀਆਂ ਗੱਲਾਂ ਉਹਨੇ ਕੀਤੀਆਂ ਜਿਹੜੀਆਂ ਆਪਾਂ ਤੁਹਾਡੇ ਸਾਹਮਣੇ ਰੱਖ ਨਹੀਂ ਸਕਦੇ, ਪਰ ਫਿਰ ਵੀ ਸਮਝਣ ਵਾਲੇ ਸਮਝ ਹੀ ਜਾਂਦੇ ਆ। ਹੁਣ ਜਿੱਦਾਂ ਆਮ ਡਾਂਸਰਾਂ ਹੁੰਦੀਆਂ ਨੇ, ਰੋਮਾਂ ਦੀ ਬੇਅਦਬੀ, ਜਿਵੇਂ ਉਹ ਕਹਿੰਦੇ ਹੁੰਦੇ ਨੇ ਟਕਸਾਲੀ ਕਿ ਰੋਮਾਂ ਦੀ ਬੇਅਦਬੀ ਨਹੀਂ ਕਰਨੀ, ਠੀਕ ਹੈ, ਇਹ ਪਤਾ ਹੀ ਹੈ ਤੁਹਾਨੂੰ। ਜਾਣੀ ਕਿ ਇਹ ਕਰਤੂਤਾਂ ਵੀ ਇਹਨਾਂ ਦੇ ਪਰਿਵਾਰਾਂ ਵਿੱਚ ਹੁੰਦੀਆਂ ਨੇ। ਜਿਹੜੇ ਬੰਦੇ ਹੱਥ ਵਿੱਚ ਸ੍ਰੀ ਸਾਹਿਬ, ਚੋਲਾ ਲੰਬਾ, ਸਿਰ 'ਤੇ ਪੀਲੀ ਜਾਂ ਨੀਲੀ ਦਸਤਾਰ ਹੁੰਦੀ ਹੈ, ਖੰਡਾ ਲੱਗਿਆ ਹੁੰਦਾ ਪੱਗ ਦੇ ਉੱਪਰ, ਜਾਣੀ ਕਿ ਆਪ ਇੱਦਾਂ ਬਣ ਕੇ ਰਹਿਣਗੇ ਅਤੇ ਪਰਿਵਾਰਾਂ ਦਾ ਇਹ ਹਾਲ ਹੈ। ਅਤੇ ਇਹ ਉਹ ਕੈਨੇਡਾ ਵਿੱਚ ਰਹਿਣ ਵਾਲੀ ਬੀਬੀ ਨੇ ਦੱਸਿਆ, ਕਹਿੰਦੀ ਗਿਆਨੀ ਜੀ ਆਹ ਕਰਤੂਤਾਂ ਨੇ ਇਹਨਾਂ ਦੀਆਂ, ਜਾਣੀ ਕਿ ਲੋਕਾਂ ਦੇ ਬੱਚਿਆਂ ਨੂੰ ਇੱਦਾਂ ਦੇਖਦੇ ਨੇ ਜਿਵੇਂ, ਬਸ ਮੈਂ ਸ਼ਬਦ ਵਰਤਣੇ ਨਹੀਂ ਚਾਹੁੰਦਾ, ਵੀ ਜਾਣੀ ਕਿ ਬਹੁਤ ਭੈੜੀ ਨਜ਼ਰ ਦੇ ਨਾਲ ਵੇਖਣਗੇ ਵੀ ਇਹਦੇ ਕਕਾਰ ਕਿਉਂ ਨਹੀਂ ਪਾਏ, ਇਹਦੇ ਦਾੜ੍ਹੀ ਕਿਉਂ ਨਹੀਂ ਹੈਗੀ ਮੂੰਹ 'ਤੇ, ਇਹਨੇ ਪੱਗ ਕਿਉਂ ਨਹੀਂ ਬੰਨੀ, ਇੱਦਾਂ ਦੇਖਣਗੇ। ਪਰ ਜਦੋਂ ਕਹਿੰਦੇ ਇਹਨਾਂ ਦੇ ਆਪਣੇ ਪਰਿਵਾਰ ਦੇਖੋਗੇ, ਹੁਣ ਨੀਰੂ ਬਾਜਵਾ ਜਿਹੜੀ ਮੈਂ ਗੱਲ ਕੀਤੀ ਹੈ, ਹਾਲਾਂਕਿ ਉਹ ਬਹੁਤ ਵਧੀਆ ਐਕਟਰ ਨੇ, ਇਹ 'ਚ ਕੋਈ ਸ਼ੱਕ ਨਹੀਂ ਹੈਗਾ ਅਤੇ ਉਹਨਾਂ ਦਾ ਆਪਣਾ ਕਿਰਦਾਰ ਹੈ, ਪਰ ਕਹਿੰਦੇ ਵੀ ਉਹਨਾਂ ਦਾ ਆਪਣਾ ਕਿਰਦਾਰ ਹੈ, ਖੁੱਲ੍ਹ ਕੇ ਲੋਕਾਂ ਦੇ ਸਾਹਮਣੇ ਨੇ, ਪਰ ਕਹਿੰਦੇ ਇਹਨਾਂ ਦਾ ਕਿਰਦਾਰ ਇਹੋ ਜਿਹਾ ਹੋਵੇ, ਇਹ ਕਹਿੰਦੇ ਮੰਨਣ ਵਿੱਚ ਜਾਣੀ ਕਿ ਆਉਂਦਾ ਨਹੀਂ, ਯਕੀਨ ਨਹੀਂ ਕੀਤਾ ਜਾ ਸਕਦਾ ਵੀ ਇਹ ਬੰਦੇ ਜਿਹੜੇ ਇੱਦਾਂ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਆ ਖਾਲਿਸਤਾਨੀ, ਉਹਨਾਂ ਦਾ ਆਪਣਾ ਪਰਿਵਾਰ ਕਿੱਥੇ ਖੜ੍ਹਾ ਹੈ। ਕਹਿੰਦੇ ਸ਼ਰਮਨਾਕ ਘਟਨਾ ਜਿਹੜੀ ਮੈਂ ਇਹ ਸੁਣਾਈ ਹੈ ਮੈਂ ਤੁਹਾਨੂੰ। ਅੱਛਾ, ਮੈਂ ਇੱਕ ਬੇਨਤੀ ਹੋਰ ਕਰਦੇ ਹਾਂ, ਜਿਹੜੇ ਵੀ ਬੰਦੇ ਬਾਣੀ ਪੜ੍ਹਦੇ ਆ ਜਾਂ ਜਿਹੜੇ ਬੰਦੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ, ਤੇ ਉਹਨਾਂ ਨੂੰ ਇਹ ਕੋਈ ਬੰਦਸ਼ ਨਹੀਂ ਹੈਗੀ ਵੀ ਉਹਨੇ ਪੈਲਸ ਵਿੱਚ ਨਹੀਂ ਜਾਣਾ ਜਾਂ ਉਹਨੇ ਬਿਊਟੀ ਪਾਰਲਰ 'ਤੇ ਨਹੀਂ ਜਾਣਾ, ਇਹਦਾ ਮਤਲਬ ਇਹ ਕੋਈ ਨਹੀਂ ਹੈਗਾ। ਗੱਲ ਤਾਂ ਜਿਹੜੇ ਬੰਦੇ ਦੂਜਿਆਂ ਨੂੰ ਮਨ੍ਹਾ ਕਰਦੇ ਆ, ਜਿਹੜੇ ਦੂਜਿਆਂ ਲਈ ਨਫ਼ਰਤ ਪੈਦਾ ਕਰਦੇ ਆ। ਹੁਣ ਢਾਡੀ ਨੇ ਸਟੇਜਾਂ 'ਤੇ ਕਹਿਣਗੇ ਤੁਸੀਂ ਕੇਸ ਕੀ ਸਜਾ ਕੇ ਰੱਖੋ ਜੀ, ਸ੍ਰੀ ਸਾਹਿਬ ਉੱਪਰ ਦੀ ਪਾ ਕੇ ਰੱਖੋ ਜੀ, ਠੀਕ ਹੈ, ਰੋਮਾਂ ਦੀ ਬੇਅਦਬੀ ਨਾ ਕਰੋ ਜੀ। ਗੱਲ ਉਹਨਾਂ ਦੀ ਕਰ ਰਹੇ ਹਾਂ ਆਪਾਂ, ਇੱਥੇ ਕਿਸੇ ਨੂੰ ਬੰਦਿਸ਼ ਨਹੀਂ ਹੈਗੀ, ਆਪਣੀ ਮਰਜ਼ੀ ਨਾਲ ਬੰਦਾ ਆਪਣੀ ਜ਼ਿੰਦਗੀ ਜੀ ਸਕਦਾ। ਪਰ ਜਦੋਂ ਟਕਸਾਲੀ ਲਾਣਾ ਦੂਜਿਆਂ 'ਤੇ ਰੋਹ ਪਾਉਂਦਾ ਅਤੇ ਆਪਣੇ ਪਰਿਵਾਰ, ਹੁਣ ਜਿਹੜੀ ਮੈਂ ਗੱਲਬਾਤ ਕੀਤੀ ਹੈ ਰੋਮਾਂ ਦੀ ਬੇਅਦਬੀ ਇਹਨਾਂ ਦੇ ਘਰਾਂ ਵਾਲੀਆਂ ਸ਼ਰੇਆਮ ਕਰਦੀਆਂ ਨੇ। ਉਹ ਬੀਬੀ ਕਹਿੰਦੀ ਕਕਾਰ ਨਹੀਂ ਕਈ ਵਾਰੀ ਦੇਖੇ ਮੈਂ ਵੀ ਇਹਨਾਂ ਦੇ ਪੂਰੇ ਹੋਣਗੇ। ਜਾਣੀ ਕਿ ਇਹ ਗੱਲਾਂ ਜਿਹੜੀਆਂ ਨੇ ਇਹ ਖਾਲਸਾ ਦੇ ਘਰ ਦੀਆਂ ਕਰਤੂਤਾਂ ਨੇ। ਅਤੇ ਅਗਲੀ ਵੀਡੀਓ ਵਿੱਚ ਮੈਂ ਹੋਰ ਕੁਝ ਲੈ ਕੇ ਆਵਾਂਗਾ, ਤੇ ਇਹ ਬੇਨਤੀ ਪ੍ਰਵਾਨ ਕਰਿਓ ਔਰ ਸ਼ੇਅਰ ਕਰਿਆ ਕਰੋ, ਇਹਨਾਂ ਤੱਕ ਇਹ ਗੱਲਾਂ ਜਾਣ ਤਾਂ ਕਿ ਲੋਕਾਂ ਨੂੰ ਨਾ ਸਿਖਾਉਣ, ਇਹ ਆਪਣੇ ਪਰਿਵਾਰਾਂ ਵੱਲ ਵੀ ਧਿਆਨ ਦੇਣ ਅਤੇ ਲੋਕਾਂ ਨੂੰ ਮੱਤਾਂ ਦੇਣੀਆਂ ਬੜੀਆਂ ਸੌਖੀਆਂ ਹੁੰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।